ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੰਗਤ ਜੀ, ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਗੁਰਦੁਆਰਾ ਸ੍ਰੀ ਸੰਤੋਖਸਰ ਸਾਹਿਬ ਦੀਆਂ, ਜਿੱਥੇ ਕਿ ਸਰੋਵਰ ਦੀ ਸੇਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵਾਹਿਗੁਰੂ ਦਾ ਜਾਪ ਕਰਦੇ ਹੋਏ ਸੰਗਤ ਜਿਹੜੀ ਹੈ ਕਿੰਨੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀ ਹੈ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ, ਮਾਤਾਵਾਂ, ਭੈਣਾਂ ਤੱਕ ਜਿਹੜੀਆਂ ਇੱਥੇ ਸੇਵਾ ਨਿਭਾ ਰਹੀਆਂ ਨੇ। ਸੇਵਾ ਕਰਨ ਆਏ ਹੋ ਤੁਸੀਂ ਵੀ? ਤੁਸੀਂ ਦੇਖ ਸਕਦੇ ਹੋ ਸ਼ਰਧਾ ਕਿੰਨੀ ਹੈ ਕਿ ਜਿਹੜੀ ਸਕੂਲ ਤੋਂ ਬਾਅਦ ਜਿਹੜੇ ਛੋਟੇ ਛੋਟੇ ਬੱਚੇ ਸੇਵਾ ਕਰਨ ਲਈ ਪਹੁੰਚੇ ਹੈ। ਇੰਨੀ ਉਮਰ ਹੈ ਤੁਹਾਡੀ, ਲੇਕਿਨ ਜਿਹੜੀ ਇਹ ਤੁਹਾਡੇ 'ਚ ਉਤਸ਼ਾਹ, ਜਿੰਨੀ ਸ਼ਰਧਾ, ਇਹ ਕੁਝ ਹੋਰ ਹੀ ਬਿਆਨ ਕਰਦੀ ਹੈ।
ਇਹ ਸ਼ਰਧਾ ਭਾਵਨਾ ਸਤਿਗੁਰ ਜੀ ਬਣਾਈ ਰੱਖਣ। ਇਸੇ ਦੀ ਕਿਰਪਾ ਨਾਲ ਇੱਥੇ ਮਹਾਰਾਜ ਜੀ ਨੇ ਸੇਵਾ ਕੀਤੀ ਸੀ, ਰਿਸ਼ੀ ਵਿੱਚ ਮੱਠ ਵਿੱਚੋਂ ਰਿਸ਼ੀ ਨਿਕਲਿਆ ਸੀ, ਤੇ ਸਾਡਾ ਵੀ ਅੱਜ ਜੀ ਕੀਤਾ ਵੀ ਅੱਜ ਸਰੋਵਰ ਦੇ ਵਿੱਚ ਹੈ, ਅਸੀਂ ਵੀ ਆ ਕੇ ਮੌਕੇ ਦਾ ਲਾਹਾ ਲਈਏ। ਪਰ ਲਿਆਉਣ ਵਾਲੇ ਸਤਿਗੁਰ ਜੀ ਹੈ। ਸਤਿਗੁਰ ਜੀ ਦੀ ਸੇਵਾ, ਆਪਣੀ ਸੇਵਾ ਆਪੇ ਲਾਏ, ਆਪੇ ਸੇਵ ਕਰੇ, ਉਹਦੀ ਸੇਵਾ ਉਹਨੇ ਆਪੇ ਹੀ ਕਰਾ ਲੈਣੀ ਹੈ।
ਹਰ ਕਿਸੇ ਨੂੰ ਉਤਸ਼ਾਹ ਹੀ ਰਾਤ ਨੂੰ ਕਿ ਸਾਡਾ ਸਵੇਰੇ ਪਹਿਲੇ ਹੱਥ ਨੰਬਰ ਲੱਗੇ, ਅਸੀਂ ਆਪਣੀ ਟਰਾਲੀ ਵਿੱਚ ਜੇ ਸੇਵਾ ਲੈ ਕੇ ਜਾਈਏ ਤੇ ਆਪਣੀ ਪੈਲੀਆਂ ਵਿੱਚ ਜਾ ਕੇ ਸੁੱਟੀਏ। ਇਹ ਸਿੱਖ ਇਤਿਹਾਸ ਦਾ ਪਹਿਲਾ ਸਰੋਵਰ ਹੈ। ਉਤਸ਼ਾਹ ਹੀ ਤੇ ਉਹਨਾਂ ਰਾਤ ਟਰਾਲੀਆਂ ਲਗਾ ਕੇ ਟਰਾਲੀਆਂ ਦੇ ਵਿੱਚ ਹੀ ਸੁੱਤੇ ਆ ਕਿ ਸਵੇਰੇ ਪਹਿਲੇ ਹੱਥ ਸਾਡਾ ਨੰਬਰ ਲੱਗੇਗਾ ਤੇ ਅਸੀਂ ਟਰਾਲੀਆਂ ਆਪਣੇ ਖੇਤਾਂ ਵਿੱਚ ਲੈ ਕੇ ਜਾਵਾਂਗੇ।
ਜਿਹੜੇ ਭਈਏ ਹੁੰਦੇ ਉਹਨਾਂ ਨੇ ਕੰਮ ਇੱਥੇ ਸੰਗਤ ਆਈ, ਗੁਰੂ ਦੀ ਪਿਆਰੀ ਸੰਗਤ ਆਈ, ਬਿਨਾਂ ਪੇਟ ਤੋਂ ਸ਼ਰਧਾ ਨਾਲ ਸੇਵਾ ਕਰਨ ਆਈ ਹੈ। ਉਹਨਾਂ ਨੇ ਪੈਸੇ ਲੈਣੇ, ਸੇਵਾ ਕਰਨੀ ਤੇ ਗਾਂਹ ਜਾਣਾ। ਟਾਈਮ ਰੱਖਣਾ, ਸਵੇਰੇ ਪੰਜ ਵਜੇ ਆਏ ਤੇ ਸ਼ਾਮੀ ਪੰਜ ਵਜੇ ਚੱਲ ਗਏ। ਇਹ ਸੇਵਾ ਸ਼ਰਧਾ ਭਾਵੇਂ ਰਾਤ ਤੱਕ ਬਿਠਾਈ ਰੱਖੋ, ਸਾਰੀ ਜ਼ਰੂਰ ਸੇਵਾ ਕਰਨਗੇ। ਚਾਅ ਨਾਲ ਸੇਵਾ ਕਰਦੇ, ਗੁਰੂ ਦੀ ਸੇਵਾ ਕਰਨ ਦੇ ਤੇ ਗੁਰੂ ਜੀ ਮਹਾਰਾਜ ਜ਼ਰੂਰ ਬਖਸ਼ਿਸ਼ ਕਰਨਗੇ।
ਇਹ ਕਰਮਾਂ ਵਾਲੇ ਨੂੰ ਮਿਲਦੀਆਂ ਕਾਰ ਸੇਵਾ ਜਿਹੜੀ ਹੁੰਦੀਆਂ, ਕਰਮਾਂ ਵਾਲੇ ਨੂੰ ਮਿਲਦੀਆਂ।
ਨਾ ਕਿਸੇ ਨੂੰ ਠੰਡ ਲੱਗਦੀ ਬਾਬਾ ਜੀ, ਨਾ ਕਿਸੇ ਨੂੰ ਕੋਈ ਥਕਾਵਟ।
ਨਾ ਨਾ ਨਾ, ਇੱਥੇ ਮਹਾਰਾਜ ਆਪੇ ਆਪੇ ਆਪ ਸਹਾਈ ਹੁੰਦਾ ਵਿੱਚ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੰਗਤ ਜੀ, ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਅੰਮ੍ਰਿਤਸਰ ਗੁਰਦੁਆਰਾ ਸ੍ਰੀ ਸੰਤੋਖਸਰ ਸਾਹਿਬ ਦੀਆਂ, ਜਿੱਥੇ ਕਿ ਸਰੋਵਰ ਦੀ ਸੇਵਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵਾਹਿਗੁਰੂ ਦਾ ਜਾਪ ਕਰਦੇ ਹੋਏ ਸੰਗਤ ਜਿਹੜੀ ਹੈ ਕਿੰਨੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀ ਹੈ। ਤਸਵੀਰਾਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਦਿਖਾਈਆਂ ਜਾਣ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ, ਮਾਤਾਵਾਂ, ਭੈਣਾਂ ਤੱਕ ਜਿਹੜੀਆਂ ਇੱਥੇ ਸੇਵਾ ਨਿਭਾ ਰਹੀਆਂ ਨੇ। ਨੌਜਵਾਨ ਪੀੜ੍ਹੀ ਜਿਨ੍ਹਾਂ ਨੂੰ ਅੱਜ ਕਿਹਾ ਜਾਂਦਾ ਹੈ ਕਿ ਸ਼ਾਇਦ ਨਸ਼ਿਆਂ ਦੇ ਵਿੱਚ ਨੇ, ਲੇਕਿਨ ਜੇ ਤਸਵੀਰਾਂ ਜਿਹੜੀਆਂ ਇਸ ਵਕਤ ਸਾਹਮਣੇ ਆ ਰਹੀਆਂ ਨੇ, ਇਹ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਜੇਕਰ ਇਹ ਕਾਰਜ ਨੂੰ ਪੂਰਾ ਕਰਨ ਲਈ ਕਿਸੇ ਕੰਟਰੈਕਟਰ ਨਾਲ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਉਹ ਹੱਥ ਖੜੇ ਕਰ ਦਿੰਦਾ ਕਿ ਐਡਾ ਵੱਡਾ ਜਿਹੜਾ ਕਾਰਜ ਹੈ ਮੇਰੇ ਵੱਸ ਦੀ ਗੱਲ ਨਹੀਂ ਹੈ। ਲੇਕਿਨ ਜਿੱਥੇ ਵਿਗਿਆਨੀਆਂ ਦਾ ਗਿਆਨ ਖਤਮ ਹੁੰਦਾ ਹੈ, ਉੱਥੇ ਸਤਿਗੁਰੂ ਦੇ ਪ੍ਰਤੀ ਜਿਹੜੀ ਸ਼ਰਧਾ ਉਹ ਸ਼ੁਰੂ ਹੁੰਦੀ ਹੈ। ਮਾਤਾ ਜੀ ਮੌਜੂਦ ਨੇ। ਮਾਤਾ ਜੀ, ਇੰਨੀ ਉਮਰ ਹੈ ਤੁਹਾਡੀ, ਲੇਕਿਨ ਜਿਹੜੀ ਇਹ ਤੁਹਾਡੇ 'ਚ ਉਤਸ਼ਾਹ, ਜਿੰਨੀ ਸ਼ਰਧਾ, ਇਹ ਕੁਝ ਹੋਰ ਹੀ ਬਿਆਨ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਰਧਾ ਭਾਵਨਾ ਸਤਿਗੁਰ ਜੀ ਬਣਾਈ ਰੱਖਣ। ਇਸੇ ਦੀ ਕਿਰਪਾ ਨਾਲ ਇੱਥੇ ਮਹਾਰਾਜ ਜੀ ਨੇ ਸੇਵਾ ਕੀਤੀ ਸੀ, ਰਿਸ਼ੀ ਵਿੱਚ ਮੱਠ ਵਿੱਚੋਂ ਰਿਸ਼ੀ ਨਿਕਲਿਆ ਸੀ, ਤੇ ਸਾਡਾ ਵੀ ਅੱਜ ਜੀ ਕੀਤਾ ਵੀ ਅੱਜ ਸਰੋਵਰ ਦੇ ਵਿੱਚ ਹੈ, ਅਸੀਂ ਵੀ ਆ ਕੇ ਮੌਕੇ ਦਾ ਲਾਹਾ ਲਈਏ। ਪਰ ਲਿਆਉਣ ਵਾਲੇ ਸਤਿਗੁਰ ਜੀ ਹੈ। ਸਤਿਗੁਰ ਜੀ ਦੀ ਸੇਵਾ, ਆਪਣੀ ਸੇਵਾ ਆਪੇ ਲਾਏ, ਆਪੇ ਸੇਵ ਕਰੇ, ਉਹਦੀ ਸੇਵਾ ਉਹਨੇ ਆਪੇ ਹੀ ਕਰਾ ਲੈਣੀ ਹੈ। ਨਹੀਂ
ਮਾਤਾ ਜੀ ਆਏ ਕਿੱਥੋਂ ਵੈਸੇ?
ਮੈਂ ਤਾਂ ਵੈਸੇ ਬਟਾਲੇ ਤੋਂ ਹਾਂ। ਹੁਣ ਸਤਿਗੁਰੂ ਜੀ ਕਿਰਪਾ ਕਰਦੇ ਵੀ ਮੈਂ ਗੁਰੂ ਰਾਮਦਾਸ ਦੀ ਨਗਰੀ ਵਿੱਚ ਹਾਂ।
ਅੱਛਾ, ਬਟਾਲੇ ਤੋਂ।
ਸਤਿਗੁਰੂ ਜੀ ਨੇ ਮੈਨੂੰ ਆਪਣੀ ਗੋਦ ਵਿੱਚ ਰੱਖਿਆ, ਨਿੱਘਾ ਆਨੰਦ ਦਿੱਤਾ ਹੋਇਆ।
ਅੱਛਾ ਜੀ।
ਇਸੇ ਤਰ੍ਹਾਂ ਸੇਵਾ ਆਖਰੀ ਸਮੇਂ ਤੱਕ ਜੋ ਵੀ ਉਹਨੇ ਕਰਾਉਣਾ ਸੇਵਾ ਆਪਣੀ ਕਿਰਪਾ ਨਾਲ ਆਪ ਹੀ ਲੈਂਦੇ ਨੇ ਔਰ ਆਪ ਹੀ ਕਰਾਉਂਦੇ ਰਹਿਣ। ਸੇਵਾ ਕਰਦੇ ਕਰਦੇ ਚਲਦੀ ਫਿਰਦੀ ਨੂੰ ਆਪਣੇ ਆਪ ਘਰ ਨੂੰ ਲੈ ਜਾਣ।
ਮਾਤਾ ਜੀ, ਠੰਡ ਬਹੁਤ ਹੈ, ਸਮਾਂ ਵੀ ਹੁਣ ਜਿਹੜੀ ਠੰਡੀ ਵਧਣੀ ਸ਼ੁਰੂ ਹੋ ਗਈ ਹੈ, ਸ਼ਾਮ ਦਾ ਸਮਾਂ ਹੈ। ਬਜ਼ੁਰਗ ਜਿਹੜੇ ਕਹਿੰਦੇ ਨੇ ਸਾਡੇ ਲੱਤਾਂ ਗੋਡੇ ਦੁਖਦੇ ਆ, ਤੁਹਾਡੇ ਕੋਈ ਲੱਤਾਂ ਗੋਡੇ ਨਹੀਂ ਦੁਖਦੇ?
ਨਹੀਂ ਨਹੀਂ, ਇਹ ਤਾਂ ਸਤਿਗੁਰੂ ਜੀ ਜਾਣਦੇ ਲੱਤਾਂ ਗੋਡੇ ਤੇ ਬਹੁਤ ਕਿੱਦਾਂ ਦੀ ਤਕਲੀਫ ਹੈ, ਇਹ ਉਹ ਜਾਣਦਾ ਜਾਂ ਜਿਹਦੇ ਨਾਲ ਬੀਤਦੀ ਉਹ ਜਾਣਦਾ।
ਹਾਂ ਹਾਂ ਹਾਂ,
ਪਰ ਮਹਾਰਾਜ ਜੀ ਦਵਾਈਆਂ ਦੇਈ ਜਾਂਦੇ, ਉਹ ਖੜੇ ਕਰੀ ਜਾਂਦਾ, ਇਹ ਨਹੀਂ ਮੈਨੂੰ ਪਤਾ ਵੀ ਉਹ ਕਿੱਦਾਂ ਖੜ੍ਹਾ ਕਰਦਾ, ਕਿੱਦਾਂ ਉਹ ਸੇਵਾ ਲੈਂਦੇ ਨੇ। ਜਦੋਂ ਤਕਲੀਫਾਂ ਇੰਨੀਆਂ ਹੁੰਦੀਆਂ, ਪਰ ਜਦੋਂ ਸੇਵਾ ਕਰਨ ਦਾ ਮੌਕਾ ਸਤਿਗੁਰੂ ਜੀ ਆਪੇ ਹੀ ਕਰਾ ਲੈਂਦੇ ਨੇ।
ਕਿਆ ਬਾਤ ਹੈ,
ਉਦੋਂ ਸਾਨੂੰ ਸੋਚਦੇ ਹੈਰਾਨ ਹੋ ਜਾਈਦਾ ਕਿ ਮਹਾਰਾਜ ਜੀ ਇਹ ਸੇਵਾ ਤੁਸੀਂ ਕਿੱਦਾਂ ਕਰਾ ਲਈ ਹੈ, ਪਰ ਉਹਦੀ ਸੇਵਾ ਉਹੀ ਕਰਾਵੇ, ਉਹੀ ਸਤਿਗੁਰੂ ਜੀ ਅਰਜਨ ਦੇਵ ਜੀ ਨੇ ਸਾਨੂੰ ਇਹ ਬਖਸ਼ਿਸ਼। ਮੈਂ ਤਾਂ ਪਹਿਲੀ ਵਾਰੀ ਇਸ ਸਰੋਵਰ ਦੇ ਵਿੱਚ ਸੇਵਾ ਦਾ ਮੌਕਾ ਦੇਖਿਆ, ਪਰ ਗੁਰੂ ਰਾਮਦਾਸ ਜੀ ਦੇ ਘਰ ਤੇ ਦੋ ਵਾਰੀ ਸੇਵਾ ਦਾ ਮੌਕਾ ਮਿਲਿਆ।
ਕਿਆ ਬਾਤ ਹੈ। ਅੱਛਾ ਮਾਤਾ ਜੀ,
ਤੇ ਮੇਰੀ ਤਾਂ ਇੰਨੀ ਹਿੰਮਤ ਹੀ ਨਹੀਂ ਸੀ ਕਿ ਸ਼ਹੀਦਾਂ ਸਾਹਿਬ ਤੇ ਮੈਂ ਉੱਠ ਕੇ ਇੱਥੇ ਆ ਸਕਾਂ, ਪਰ ਧਿਆਨ ਸੀ ਸਤਿਗੁਰੂ ਜੀ ਆਪੇ ਪਹੁੰਚਾ ਦਿਓ, ਤੇਰੇ ਘਰ ਦੀ ਸੇਵਾ ਲੱਗੀ ਆ, ਆਪ ਪਹੁੰਚਾ ਦਿਓ। ਡਿੱਗੀ ਢੱਠੀ ਨੂੰ ਚੁੱਕ ਕੇ ਲਿਆਏ ਤੇ ਇੰਨੀ ਹਿੰਮਤ ਦੇ, ਪਤਾ ਨਹੀਂ ਉਹਨੇ ਕਿੱਦਾਂ ਕਰਾ ਲਈ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਉਹਦੀਆਂ ਉਹੀ ਜਾਣੇ, ਇਹ ਵਾਹਿਗੁਰੂ ਦਾਤੇ ਦੀ ਮੰਗੀ ਤਾਂ ਇਹੋ ਹੀ ਹੈ ਕਿ ਸੇਵਾ ਵਿੱਚ ਬਖਸ਼ਿਸ਼ ਕਰੋ।
ਇਹ ਕਿਰਪਾ ਹੈ ਵਾਹਿਗੁਰੂ ਜੀ ਦੀ।
ਇਹ ਸੇਵਾ ਲੱਭਦੀ ਹੈ, ਇਹ ਸੇਵਾ
ਹਾਂ ਮਾਤਾ ਜੀ, ਪਰ ਐਸੀ ਸ਼ਰਧਾ ਆਪਾਂ ਦੇਖਦੇ ਹਾਂ, ਅੰਮ੍ਰਿਤਸਰ ਗੁਰੂ ਨਗਰੀ ਹੈ, ਪੰਜਾਬ ਦੇ ਵਿੱਚ ਦੇਖਦੇ ਹਾਂ, ਸ਼ਾਇਦ ਸ਼ਰਧਾ ਹੋਰ ਨਹੀਂ ਕਿਤੇ ਦੇਖਣ ਨੂੰ ਮਿਲਦੀ ਹੋਏਗੀ।
ਇਹੋ ਜਿਹੀ ਸੇਵਾ ਤੁਹਾਨੂੰ ਕਿਤੇ ਵੀ ਜਾਂ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਐਵੇਂ ਥੋੜ੍ਹਾ ਨਾ ਗੁਰੂ ਮਹਾਰਾਜ ਨੇ ਜਿੱਥੇ ਮਰਜ਼ੀ ਚੱਲ ਜਾਈਏ ਲੱਖਾਂ, ਪਰ ਗੁਰੂ ਘਰ ਤਾਂ ਬਹੁਤ ਹੈਗੀਆਂ, ਸੀਸਗੰਜ ਸਾਹਿਬ ਚੱਲ ਜਾਓ, ਕਿਤੇ ਬੰਗਲਾ ਸਾਹਿਬ ਸੇਵਾ ਤੇ ਉਸ, ਪਰ ਜੋ ਆਨੰਦ ਗੁਰੂ ਨੇ ਆਪਣੀ ਨਗਰੀ 'ਚ ਬਖਸ਼ਿਆ, ਮੈਨੂੰ ਤੇ ਹੁੰਦਾ ਵੀ ਜਿੱਥੇ ਮਰਜ਼ੀ ਸੇਵਾ ਕਰਾਂ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਗੁਰੂ ਘਰ ਦਾ ਇੱਥੇ ਮਖਮਲ ਦੇ ਗੱਦੇ ਵਿਛੇ ਮੈਂ ਆਪਣੀ ਗੁਰੂ ਦੀ ਗੋਦ ਵਿੱਚ ਜਾਵਾਂ, ਇੱਥੇ ਹੀ ਆ ਕੇ ਮੇਰਾ ਸਿਰ ਤੇਰੇ ਚਰਨਾਂ ਵਿੱਚ ਹੋਵੇ, ਬਸ ਮੈਂ ਤੇ ਇਹੀ ਮੰਗਦੀ ਹਾਂ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ ਮਾਤਾ ਜੀ, ਕਿਆ ਬਾਤ ਹੈ।
ਪੈਸਾ ਤਾਂ ਇੱਕ ਪਾਸੇ ਹੈ, ਪਰ ਇਹ ਸੇਵਾ ਨਹੀਂ ਮਿਲਦੀ।
ਨਹੀਂ ਮਿਲਦੀ।
ਇਹ ਸੇਵਾ ਡਿੱਗੇ ਢੱਠਿਆਂ ਕੋਲੋਂ ਸਤਿਗੁਰੂ ਜੀ ਆਪ ਕਰਾਉਂਦੇ ਕਰਾਉਂਦੇ ਰਹਿਣ, ਆਪਣਾ ਬਲ ਦੇ ਕੇ ਕਰਾਉਂਦੇ ਰਹਿਣ।
ਧੰਨਵਾਦ ਮਾਤਾ ਜੀ,
ਇਹਦੇ 'ਚ ਕੋ ਸਤਿਗੁਰ ਦੀ ਵਡਿਆਈ ਹੈ।
ਕਿਆ ਬਾਤ ਹੈ ਮਾਤਾ ਜੀ, ਧੰਨਵਾਦ ਜੀ,
ਇਹ ਸਰੀਰ ਉਹਦਾ ਹੈ, ਨਾ ਕੀਆ ਨਾ ਹਮ ਕਰ ਸਕੇਂਗੇ, ਨਾ ਕਰ ਸਕੇ ਸਰੀਰ ਵਾਲੀ ਗੱਲਾਂ ਮੈਂ ਤੇ।
ਕਿਆ ਬਾਤ ਹੈ ਮਾਤਾ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਸੋ ਵੀਰ ਜੀ, ਸ਼ਾਇਦ ਜੇਕਰ ਕਿਸੇ ਕੰਟਰੈਕਟਰ ਨੂੰ ਕੰਮ ਦਿੱਤਾ ਹੁੰਦਾ ਤੇ ਉਹਨੇ ਹੱਥ ਖੜੇ ਕਰ ਜਾਣੇ ਸੀਗੇ ਕਿ ਸਾਡੇ ਵੱਸ ਦੀ ਗੱਲ ਨਹੀਂ ਆ, ਤੇ ਸਿੱਖ ਸੰਗਤਾਂ ਏਦਾਂ ਲੱਗੀਆਂ ਨੇ ਕਿ ਜਿਵੇਂ ਬਸ ਦੋ ਚਾਰ ਦਿਨ ਦੇ ਵਿੱਚ ਸਾਰਾ ਕਾਰਜ ਰੱਬ ਕਰ ਹੀ ਦੇਣਾ ਸਾਰਾ।
ਕੰਟਰੈਕਟ ਹਾਂਜੀ ਹਾਂਜੀ ਮਹਾਰਾਜ, ਇਹ ਕੰਟਰੈਕਟਰਾਂ ਦਾ ਕੰਮ ਨਹੀਂ ਹੈ, ਇਹ ਸਿੱਖ ਸੰਗਤ ਦਾ ਹੀ ਕੰਮ ਹੈ। ਖਾਸ ਕਰਕੇ ਜੋ ਪਿੰਡ ਦੀ ਸੰਗਤ ਉਹਨਾਂ ਦਾ ਕੰਮ ਹੈ, ਸ਼ਹਿਰੀਏ ਤੇ ਫੋਟੋਆਂ ਖਿਚਾਉਣ ਆਉਂਦੇ ਆ।
ਤੇ ਜਿੱਥੇ ਵਿਗਿਆਨ ਦਾ ਗਿਆਨ ਖਤਮ ਹੋ ਜਾਂਦਾ ਸ਼ਾਇਦ ਉੱਥੇ ਸਦ ਜਿਹੜੀ ਸ਼ਰਧਾ ਸ਼ੁਰੂ ਹੁੰਦੀ ਹੈ, ਉੱਥੇ ਜਿਹੜੀ ਸੇਵਾ ਸ਼ੁਰੂ ਹੁੰਦੀ ਹੈ।
ਬਸ ਬਸ ਉਹ ਤੇ ਹੈ ਹੀ ਹੈ ਜੀ ਮਹਾਰਾਜ, ਸ਼ਰਧਾ ਤੇ ਸਿੱਖ ਸੰਗਤ ਵਿੱਚ ਤੇ ਮਹਾਰਾਜ ਨੇ ਉਰੋਂ ਦੀ ਬਖਸ਼ ਦਿੱਤੀ ਸੀ ਕਿ ਸ਼ਰਧਾ ਤੇ ਪੂਰੀ ਪੂਰੀ ਰੱਖਦੇ ਆ ਜੀ। ਜਦੋਂ ਬਸ ਜਾਂ ਕੋਈ ਲਾ ਲਓ ਸ਼੍ਰੋਮਣੀ ਕਮੇਟੀ ਲਾ ਲਓ ਜਾਂ ਦਿੱਲੀ, ਮਤਲਬ ਕੋਈ ਵੀ ਮਤਲਬ ਸੰਤ ਮਹਾਂਪੁਰਖ ਲਾ ਲਓ, ਉਹਨਾਂ ਨੇ ਜਦੋਂ ਇੱਕ ਵਾਰੀ ਟਾਈਮ ਮਿੱਥ ਦਿੱਤਾ ਗਿਆ ਦਿਨ ਸੇਵਾ ਹੋਣੀ ਹੈ, ਤੇ ਸੰਗਤ ਨੇ ਆਪਣੇ ਆਪ ਹੀ ਮਨ ਵਿੱਚ ਚਾਅ ਆ ਜਾਂਦਾ ਕਿ ਬਸ ਸੰਗਤ ਸੇਵਾ ਸ਼ੁਰੂ ਹੋ ਰਹੀ ਹੈ, ਕਾਰ ਸੇਵਾ, ਤੇ ਅਸੀਂ ਆ ਜਾ ਕੇ ਕਰਨੀ ਹੈ ਜੀ।
ਵੀਰ ਜੀ, ਟਰਾਲੇ ਜਿਹੜੇ ਜਿਨ੍ਹਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ, ਉਹ ਵੀ ਲੋਕ ਆਪ ਲੈ ਕੇ ਆਏ ਨੇ ਸੇਵਾ ਲਈ, ਜਿਹੜੀਆਂ ਸੰਗਤਾਂ ਨੇ ਉਹ ਵੀ ਸੇਵਾ ਲਈ ਆਈਆਂ ਨੇ। ਸ਼ਾਇਦ ਇਹ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦਾ ਹੋਵੇਗਾ ਗੁਰੂ ਨਗਰੀ ਤੋਂ ਇਲਾਵਾ।
ਨਹੀਂ ਮਹਾਰਾਜ ਜੀ, ਇਹ ਟਰਾਲੀਆਂ ਤਾਂ ਰਾਤ ਦੀਆਂ ਹੀ ਆ ਗਈਆਂ ਸੀ, ਘੱਟੋ ਘੱਟ ਪੈਂਤੀ ਚਾਲੀ ਟਰਾਲੀਆਂ ਰਾਤੀ ਨੌ ਵਜੇ ਆ ਕੇ ਲੱਗ ਗਈਆਂ ਸੀ।
ਉਹ ਇੰਨੀ ਲੰਬੀ ਲਾਈਨ ਲੱਗੀ ਹੋਈ ਸਾਰੀ।
ਹਰ ਕਿਸੇ ਨੂੰ ਉਤਸ਼ਾਹ ਹੀ ਰਾਤ ਨੂੰ ਕਿ ਸਾਡਾ ਸਵੇਰੇ ਪਹਿਲੇ ਹੱਥ ਨੰਬਰ ਲੱਗੇ, ਅਸੀਂ ਆਪਣੀ ਟਰਾਲੀ ਵਿੱਚ ਜੇ ਸੇਵਾ ਲੈ ਕੇ ਜਾਈਏ ਤੇ ਆਪਣੀ ਪੈਲੀਆਂ ਵਿੱਚ ਜਾ ਕੇ ਸੁੱਟੀਏ।
ਹਾਂ, ਕੀ ਬਾਤ ਹੈ।
ਇਹ ਨਹੀਂ ਹੈ ਕਿ ਇਹ ਇਹਨੂੰ ਆਪਾਂ ਕਿਤੇ ਡੰਪ ਤੇ ਸੁੱਟਣਾ, ਇਹਨਾਂ ਨੇ ਪੈਲੀਆਂ 'ਚ ਸੁੱਟਦੇ ਆਪਣੇ ਜਾ ਕੇ।
ਸ਼ਾਇਦ ਉਹੀ ਕਾਰਨ ਹੈ ਕਿ ਬਰਕਤ ਜਿਹੜੀ ਹੈ ਸਾਡੇ ਖੇਤਾਂ ਵਿੱਚੋਂ ਨਹੀਂ ਜਾਂਦੀ।
ਬਸ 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 ਇਹੀ ਗੱਲ ਹੈ ਮਹਾਰਾਜ।
ਇਹ ਖੇਤਾਂ ਦੇ ਵਿੱਚ ਜਿਹੜੀ ਬਰਕਤ ਹੈ ਉਹਦਾ ਕਾਰਨ ਇਹੀ ਹੈ।
ਖੇਤਾਂ ਵਿੱਚ ਜਾਣ ਵਾਸਤੇ ਹੀ ਰਾਤ ਨੂੰ ਉਹਨਾਂ ਨੂੰ ਉਤਸ਼ਾਹ ਸੀ ਤੇ ਉਹਨਾਂ ਰਾਤ ਟਰਾਲੀਆਂ ਲਗਾ ਕੇ ਟਰਾਲੀਆਂ ਦੇ ਵਿੱਚ ਹੀ ਸੁੱਤੇ ਆ ਕਿ ਸਵੇਰੇ ਪਹਿਲੇ ਹੱਥ ਸਾਡਾ ਨੰਬਰ ਲੱਗੇਗਾ ਤੇ ਅਸੀਂ ਟਰਾਲੀਆਂ ਆਪਣੇ ਖੇਤਾਂ ਵਿੱਚ ਲੈ ਕੇ ਜਾਵਾਂਗੇ।
ਸਰੋਵਰ ਦੀ ਡੂੰਘਾਈ ਬੜੀ ਜ਼ਿਆਦਾ ਹੈ, ਕੋਈ ਇਤਿਹਾਸ ਵੀ ਜੁੜਦਾ ਇਸ ਸਰੋਵਰ ਦੇ ਨਾਲ?
ਹਾਂਜੀ ਮਹਾਰਾਜ, ਇਹ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਅੰਮ੍ਰਿਤਸਰ ਆਏ ਸੀ ਤੇ ਉਦੋਂ ਇਹ ਸਿੱਖ ਇਤਿਹਾਸ ਦਾ ਪਹਿਲਾ ਸਰੋਵਰ ਹੈ, ਤੇ ਜਦੋਂ ਇਹ ਸਰੋਵਰ ਦੀ ਸੇਵਾ ਹੋ ਰਹੀ ਸੀ ਉਸ ਦੌਰਾਨ ਹੀ ਸ੍ਰੀ ਦਰਬਾਰ ਸਾਹਿਬ ਬੀਬੀ ਰਜਨੀ ਦੀ ਸਾਖੀ ਮਹਾਰਾਜ ਨੂੰ ਆ ਕੇ ਕਿਸੇ ਨੇ ਦੱਸੀ ਸੀ। ਫਿਰ ਉਸ ਇਸ ਤੋਂ ਬਾਅਦ ਦਰਬਾਰ ਸਾਹਿਬ ਦੀ ਸੇਵਾ ਹੋਈ ਸੀ। ਤੇ ਜਿਹੜੀ ਇਹਦੀ ਡੂੰਘਾਈ ਦੀ ਤੁਸੀਂ ਗੱਲ ਕਰਦੇ ਹੋ, ਡੂੰਘਾਈ ਇਸ ਤਰੀਕੇ ਹੈ ਕਿ ਤੁਸੀਂ ਦੇਖਿਆ ਹੋਏਗਾ ਬਾਕੀ ਸਾਰੇ ਸਰੋਵਰ ਜਿਨ੍ਹਾਂ ਦੀ ਡੂੰਘਾਈ ਬਾਰਾਂ ਫੁੱਟ ਜਾਂ ਪੰਦਰਾਂ ਫੁੱਟ ਜਾਂ ਅਠਾਰਾਂ ਫੁੱਟ ਹੈ, ਇਹ ਸਰੋਵਰ ਦੀ ਡੂੰਘਾਈ ਤਕਰੀਬਨ ਅਠੱਤੀ ਫੁੱਟ ਹੈ। ਉਦੋਂ ਮਹਾਰਾਜ ਨੂੰ ਸੰਗਤ ਨੇ ਕਿਹਾ ਸੀ ਕਿ ਮਹਾਰਾਜ ਜੀ ਡੂੰਘਾਈ ਕਾਫੀ ਜ਼ਿਆਦਾ ਹੋ ਰਹੀ ਹੈ, ਤੇ ਮਹਾਰਾਜ ਕਹਿੰਦੇ ਕਿ ਜਿਹਨੂੰ ਅਸੀਂ ਇੱਥੋਂ ਉਧਾਰ ਕਰਨ ਆਏ ਹਾਂ ਜਿਹਦਾ, ਉਹ ਹਜੇ ਕਾਫੀ ਥੱਲੇ ਬੈਠੇ ਨੇ, ਉਹਨਾਂ ਦਾ ਮੱਠ ਕਾਫੀ ਥੱਲੇ ਨੇ।
ਅੱਛਾ ਜੀ,
ਤੇ ਫਿਰ ਜਦੋਂ ਸੇਵਾ ਦੇ ਦੌਰਾਨ ਤਕਰੀਬਨ ਅਠੱਤੀ ਫੁੱਟ ਥੱਲੇ ਜਾ ਕੇ ਉਹ ਜਿੱਥੇ ਦਰਖਤ ਹੈ ਨਾ, ਦਰਖਤ ਹੈ, ਦਰਖਤ ਦੇ ਥੱਲੇ ਕਰਕੇ ਉਹ ਬਾਬਾ ਸੰਤੋਖ ਜੀ ਦਾ ਮੱਠ ਨਿਕਲਿਆ ਸੀ। ਤੇ ਉੱਥੋਂ ਫਿਰ ਬਾਬਾ ਜੀ ਨੂੰ ਕੱਢ ਕੇ ਤੇ ਮਹਾਰਾਜ ਦੇ ਚਰਨਾਂ 'ਚ ਲਿਆ ਕੇ ਬਿਠਾਇਆ। ਤੇ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਮੈਂ ਤੇ ਭਗਵਾਨ ਰਾਮ ਜੀ ਦੇ ਟਾਈਮ ਦਾ ਬੈਠਾ ਵਾਂ, ਤੇ ਮੈਨੂੰ ਉਹਨਾਂ ਨੇ ਕਿਹਾ ਸੀ ਕਲਯੁੱਗ ਵਿੱਚ ਆ ਕੇ ਗੁਰੂ ਨਾਨਕ ਤੁਹਾਡਾ ਉਧਾਰ ਕਰਨਗੇ ਤੇ ਮੈਂ ਗੁਰੂ ਨਾਨਕ ਨੂੰ ਮਿਲਣਾ। ਤੇ ਫਿਰ ਸੰਗਤ ਨੇ ਕਿਹਾ ਕਿ ਮਾ ਇਹ ਪੰਜਵੇਂ ਗੁਰੂ ਨਾਨਕ ਨੇ, ਤੇ ਫਿਰ ਉਦੋਂ ਬਾਬਾ ਸੰਤੋਖ ਜੀ ਦਾ ਉਧਾਰ ਕੀਤਾ ਸੀ। ਬਾਕੀ ਅੱਜ ਪਹਿਲਾ ਦਿਨ ਆ ਤੇ ਸੰਗਤ ਵਿੱਚ ਹਜੇ ਵੀ ਵੇਖ ਲਓ ਸਵੇਰ ਦੇ ਦਸ ਵਜੇ ਤੇ ਲੱਗੇ, ਹਜੇ ਤੱਕ ਉਦੋਂ ਉਤਸ਼ਾਹ ਵਾ, ਤੇ ਤਕਰੀਬਨ ਪੰਜ ਛੇ ਦਿਨ ਜਾਂ ਹਫ਼ਤਾ ਵੀ ਲੱਗ ਸਕਦਾ ਹੈ ਤੇ ਸੇਵਾ ਮੁਕੰਮਲ ਹੋ ਜਾਏਗੀ ਜੀ।
ਪਰ ਇਹ ਜਿੱਦਾਂ ਸੇਵਾ ਆਰੰਭ ਲੋਕ ਆਈ ਜਾ ਰਹੇ ਆ, ਸੰਗਤ ਵੱਧਦੀ ਦੇਖੀ, ਘਟਦੀ ਨਹੀਂ ਦੇਖੀ ਕਿਸੇ ਨੇ।
ਨਹੀਂ ਜੀ ਨਹੀਂ, ਸਵੇਰ ਤੋਂ ਸੰਗਤ ਬਸ ਵਧੀ ਜਾ ਰਹੀ ਹੈ, ਘਟਣ ਦਾ ਹੁਣ ਚਲੋ ਥੋੜ੍ਹਾ ਬਹੁਤਾ ਫਰਕ ਪਿਆ ਵਾ, ਬਾਕੀ ਫੇਰ ਵੀ ਸੰਗਤ ਸਵੇਰ ਦੀ ਤਕਰੀਬਨ ਦਸ ਵਜੇ ਦੀ ਸੇਵਾ ਕਰ ਰਹੀ ਹੈ ਜੀ।
ਕੀ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਮਹਾਰਾਜ ਆਪ ਜੀ ਦਾ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੀ ਸ਼ਰਧਾ ਹੈ ਉਹ ਤਸਵੀਰਾਂ ਦੇ ਵਿੱਚ ਝਲਕਾਣੀ ਬੜੀ ਔਖੀ ਹੈ, ਲੇਕਿਨ ਅਸੀਂ ਜਿੱਦਾਂ ਅੱਖੀਂ ਦੇਖ ਰਹੇ ਹਾਂ ਤੇ ਸ਼ਾਇਦ ਸ਼ਬਦ ਘੱਟ ਪੈ ਰਹੇ ਨੇ ਗੱਲਬਾਤ ਕਰਨ ਲਈ, ਕਿਉਂਕਿ ਜਿਹੜੀ ਸੇਵਾ ਛੋਟੇ ਛੋਟੇ ਬੱਚੇ ਤੱਕ ਆਏ ਨੇ ਸੇਵਾ ਕਰਨ ਲਈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤ ਸਮਰ ਸਿੰਘ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਦੀ।
ਮੈਂ ਮੈਂ ਅੰਮ੍ਰਿਤਸਰੋਂ ਆਇਆ, ਗੋਲਡਨ ਗੇਟ ਤੋਂ।
ਕਿੱਥੋਂ ਆਏ ਹੋ?
ਮੈਂ ਆਪਣੇ ਮਾ- ਮਾਮੂ ਔਰ ਮਾਸੀ ਨਾਲ ਆਇਆ ਇਹ ਸੇਵਾ ਕਰਨ। ਮੈਨੂੰ ਇਹ ਸੇਵਾ ਕਰਨ ਦਾ ਬਹੁਤ ਮਜ਼ਾ ਆਇਆ ਤੇ ਮੈਂ ਬਹੁਤ ਮੈਂ ਬਹੁਤ ਮਜ਼ਾ ਕੀਤਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਅੱਛਾ, ਫਿਰ ਟਿਊਸ਼ਨ ਤੋਂ ਛੁੱਟੀ ਕਰਕੇ ਆਏ ਹੋ ਅੱਜ?
ਹਾਂਜੀ, ਮੈਂ ਸਕੂਲ ਤੋਂ ਛੁੱਟੀ ਕਰਕੇ ਆਇਆ, ਪਰ ਮੈਂ ਟਿਊਸ਼ਨ ਨਹੀਂ ਜਾਂਦਾ।
ਅੱਛਾ, ਟਿਊਸ਼ਨ ਨਹੀਂ ਆਉਣਾ। ਫਿਰ ਸਕੂਲ ਤੋਂ ਛੁੱਟੀ ਕਰਕੇ ਆਏ ਹੋ, ਜਿਹੜੀ ਸੇਵਾ ਕਰਕੇ ਇੱਥੇ ਮਹਿਸੂਸ ਕੀ ਕੀਤਾ? ਮਜ਼ਾ ਆਇਆ ਸੇਵਾ ਕਰਕੇ? ਦੋਸਤਾਂ ਨੂੰ ਵੀ ਕਹੋਗੇ ਕਿ ਤੁਸੀਂ ਵੀ ਜ਼ਰੂਰ ਮੇਰੇ ਨਾਲ ਆਓ?
ਹਾਂਜੀ, ਤੁਸੀਂ ਵੀ ਮੇਰੇ ਨਾਲ ਬਹੁਤ ਅ, ਆਓ ਤੇ ਸੇਵਾ ਕਰੋ। ਵੇਲੋ ਸਾਰੇ ਸਾਰੇ ਕਰਦੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸੋ ਬਿਲਕੁਲ ਇਹ ਸੰਸਕਾਰ ਨੇ ਮਾਂ ਪਿਓ ਦੇ, ਸ਼ਾਇਦ ਉਹ ਸਿੱਖਿਆ ਹੈ ਜਿਹੜੀ ਅ, ਜਿਹੜੀ ਆਪਾਂ ਦੇਖ ਰਹੇ ਹਾਂ ਇੱਥੇ, ਕਿਉਂਕਿ ਬਹੁਤ ਘੱਟ ਗਿਣਤੀ ਦੇ ਵਿੱਚ ਇੰਨੀ ਸ਼ਰਧਾ ਦੇਖਣ ਨੂੰ ਮਿਲਦੀ ਹੈ। ਕਿਤੇ ਨਾ ਕਿਤੇ ਇਹ ਜਿਹੜੀਆਂ ਤਸਵੀਰਾਂ ਨੇ ਇਹ ਸ਼ਰਧਾ ਬਿਆਨ ਕਰਦੀਆਂ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਨਾਮ ਸਿੰਘ ਜੀ।
ਵੀਰ ਜੀ, ਅੱਜ ਪੰਜਾਬ ਦੀ ਜਵਾਨੀ ਨੂੰ ਕਿਹਾ ਜਾਂਦਾ ਨਸ਼ਿਆਂ 'ਚ, ਲੇਕਿਨ ਇੱਥੇ ਜਿਹੜੀਆਂ ਤਸਵੀਰਾਂ ਹੋਰ ਹੀ ਕੁਝ ਬਿਆਨ ਕਰਦੀਆਂ ਨੇ।
ਜੀ ਬਿਲਕੁਲ ਵੀਰ ਜੀ, ਕਿਹਾ ਜਾਂਦਾ ਨਸ਼ਿਆਂ ਤੇ, ਪਰ ਪਹਿਲਾਂ ਜਿਹੜੇ ਕਟਿੰਗ ਵਾਲੇ ਸਭ ਤੋਂ ਪਹਿਲੇ ਵੀਰ ਜੀ ਅੱਗੇ ਆ ਕੇ ਸੇਵਾ ਕਰਦੇ ਆ। ਬਾਕੀ ਕਹਿਣ 'ਚ ਤਾਂ ਜੋ ਮਰਜ਼ੀ ਕਹੀ ਜਾਓ। ਬਾਕੀ ਬਹੁਤ ਵਧੀਆ ਸੇਵਾ, ਗੁਰੂ ਘਰ ਨਾਲ ਜੁੜੋ ਤੇ ਸੇਵਾ ਕਰੋ, ਮਹਾਰਾਜ ਕੀ ਜ਼ਰੂਰ ਕਿਰਪਾ ਕਰਨਗੇ, ਸਿੱਖੀ ਨਾਲ ਜੁੜਨਗੇ।
ਜੀ ਸੋ ਇਹ ਜਿਹੜੀਆਂ ਸ਼ਰਧਾ ਨੇ, ਇਹ ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਹਾਂ, ਇਹ ਸ਼ਾਇਦ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦੀਆਂ। ਮੈਂ ਪਹਿਲਾਂ ਵੀ ਕਿਸੇ ਨਾਲ ਗੱਲ ਕੀਤੀ ਸੀ, ਸ਼ਾਇਦ ਜੇਕਰ ਕੰਟਰੈਕਟਰਾਂ ਨੂੰ ਕਿਹਾ ਜਾਂਦਾ ਕਿ ਇਹ ਕੰਮ ਕਰ ਦਿਓ, ਇਹ ਕਾਰਜ ਆਰੰਭ ਕਰ ਦਿਓ, ਤੇ ਸ਼ਾਇਦ ਉਹ ਹੱਥ ਖੜੇ ਕਰ ਦਿੰਦੇ ਕਿ ਸਾਡੇ ਵੱਸ ਦੀ ਗੱਲ ਨਹੀਂ ਹੈ।
ਨਹੀਂ ਨਹੀਂ, ਉਹ ਇੱਥੇ ਤੇ ਭਈ ਮਤਲਬ ਜਿਹੜੇ ਭਈਏ ਹੁੰਦੇ ਉਹਨਾਂ ਨੇ ਕੰਮ ਇੱਥੇ ਸੰਗਤ ਆਈ, ਗੁਰੂ ਦੀ ਪਿਆਰੀ ਸੰਗਤ ਆਈ, ਬਿਨਾਂ ਪੇਟ ਤੋਂ ਸ਼ਰਧਾ ਨਾਲ ਸੇਵਾ ਕਰਨ ਆਈ ਆ। ਉਹਨਾਂ ਨੇ ਪੈਸੇ ਲੈਣੇ, ਸੇਵਾ ਕਰਨੀ ਤੇ ਗਾਂਹ ਜਾਣਾ। ਟਾਈਮ ਰੱਖਣਾ, ਸਵੇਰੇ ਪੰਜ ਵਜੇ ਆਏ ਤੇ ਸ਼ਾਮੀ ਪੰਜ ਵਜੇ ਚੱਲ ਗਏ। ਇਹ ਸੇਵਾ ਸ਼ਰਧਾ ਭਾਵੇਂ ਰਾਤ ਤੱਕ ਬਿਠਾਈ ਰੱਖੋ, ਸਾਰੀ ਜ਼ਰੂਰ ਸੇਵਾ ਕਰਨਗੇ। ਚਾਅ ਨਾਲ ਸੇਵਾ ਕਰਦੇ, ਗੁਰੂ ਦੀ ਸੇਵਾ ਕਰਨ ਦੇ ਤੇ ਗੁਰੂ ਜੀ ਮਹਾਰਾਜ ਜ਼ਰੂਰ ਬਖਸ਼ਿਸ਼ ਕਰਨਗੇ।
ਧੰਨਵਾਦ ਵੀਰ ਜੀ ਬਹੁਤ ਬਹੁਤ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਾਂਝੀਆਂ ਕਰ ਰਹੇ ਇਸ ਵਕਤ ਸੰਤੋਖਸਰ gurudwara sahib ਦੀਆਂ, ਜਿੱਥੇ ਸੇਵਾ ਚੱਲ ਰਹੀ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਨਾਲ ਦੇ ਨਾਲ ਸੰਗਤ ਮੌਜੂਦ ਹੈ, ਗੱਲਬਾਤ ਕਰਾਂਗੇ ਹੋਰ ਵੀ ਜਿਹੜੀ ਸੰਗਤ ਮੌਜੂਦ ਹੈ, ਨਾਲ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਵੀਰ ਜੀ, ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਅੰਮ੍ਰਿਤ ਹੈ ਜੀ।
ਅਹ ਵੀਰ ਜੀ, ਕਿੱਦਾਂ ਮਹਿਸੂਸ ਕੀਤਾ ਇੱਥੇ ਆ ਕੇ? ਇੰਨੀ ਸੰਗਤ ਹੈ, ਇਹ ਜਿਹੜੀਆਂ ਤਸਵੀਰਾਂ ਕੀ ਬਿਆਨ ਕਰਦੀਆਂ ਨੇ?
ਜੀ ਸ਼ਾਇਦ ਵੀਰੇ ਜੋ ਅੱਜ ਦਾ ਦ੍ਰਿਸ਼ ਹੈ, ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈ ਜੋ ਪੰਜਾਬੀਆਂ ਨੂੰ ਨਸ਼ੇੜੀ ਆਖਦੇ ਆ, ਜੋ ਪੰਜਾਬੀਆਂ ਤੇ ਸਵਾਲ ਖੜੇ ਕਰਦੇ ਆ। ਮੇਰੇ ਖਿਆਲ ਇੱਕ ਕੋਈ ਵੀ gurudwara sahib 'ਚ ਚੱਲ ਜਾਓ ਤੇ ਜੇਕਰ ਜੋ ਸੇਵਾ ਦਾ ਦ੍ਰਿਸ਼ ਉੱਥੇ ਹੋਏਗਾ, ਉਹ ਤੁਹਾਨੂੰ ਪੰਜਾਬੀਆਂ ਦੀ ਇੱਕ ਝਲਕ ਦਿਖਾ ਦੇਗਾ, ਕਿਉਂਕਿ ਬੱਚਾ, ਬਜ਼ੁਰਗ, ਨੌਜਵਾਨ, ਭੈਣਾਂ, ਮਾਵਾਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਤੇ ਉਸ ਦਾ ਅਲੌਕਿਕ ਦ੍ਰਿਸ਼ ਇਸ ਸਰੋਵਰ ਦਾ ਤਾਂ ਹੈ ਕਿਉਂਕਿ ਗੁਰੂ ਅਰਜਨ ਪਾਤਸ਼ਾਹ ਜੀ ਦੀ ਅਪਰਮ ਅਪਾਰ ਕਿਰਪਾ ਹੈ ਕਿ ਅੱਜ ਸੰਗਤਾਂ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਜਵਾਨੀ ਅੱਜ ਆਪਾਂ ਕਹਿੰਦੇ ਆ ਪੰਜਾਬ ਦੀ ਜਿਹੜੀ ਨਸ਼ਿਆਂ ਦੇ ਵਿੱਚ ਹੈ, ਨੌਜਵਾਨ ਜਿਹੜੇ ਨਸ਼ੇ ਕਰਦੇ ਆ, ਤੇ ਆਹ ਜਵਾਨੀ ਜਿਹੜੀ ਹੈ ਇਹ ਕੀ ਸੁਨੇਹਾ ਦੇ ਰਹੀ ਹੈ ਵੈਸੇ?
ਜੀ ਇਹ ਇਹੀ ਸੁਨੇਹਾ ਦੇ ਰਹੀ ਹੈ ਕਿ ਅੱਜ ਇੱਥੇ ਹਿੰਦੂ ਵੀਰ ਵੀ ਪਹੁੰਚੇ ਆ, ਸਿੱਖ ਵੀਰ ਵੀ ਪਹੁੰਚੇ ਆ, ਸਾਰੇ ਇੱਥੇ ਪਹੁੰਚੇ ਹੋਏ ਆ। ਸੋ ਮੈਨੂੰ ਲੱਗਦਾ ਇੱਕ ਸਾਂਝੀ ਵਾਰਤਾ ਦਾ ਵੀ ਪ੍ਰਤੀਕ ਹੈ ਤੇ ਦੂਸਰੇ ਪਾਸੇ ਪਹਿਲਾ ਸਰੋਵਰ ਹੈ, ਪੰਜ ਪਵਿੱਤਰ ਸਰੋਵਰਾਂ ਚੋਂ ਪਹਿਲਾ ਪਵਿੱਤਰ ਸਰੋਵਰ ਹੈ ਸੰਤੋਖਸਰ ਸਾਹਿਬ ਦਾ। ਸੋ ਉਹਦੀ ਸੇਵਾ ਜਦ ਮੁਕੰਮਲ ਹੋਏਗੀ ਤਾਂ ਮੇਰੇ ਖਿਆਲ ਉਹ ਵੀ ਦ੍ਰਿਸ਼ ਦੇਖਣ ਵਾਲਾ ਹੋਏਗਾ ਜਦ ਇੱਥੇ ਸੰਗਤਾਂ ਜਦ ਸੇਵਾ ਮੁਕੰਮਲ ਹੋਣ ਤੋਂ ਬਾਅਦ ਇਸ਼ਨਾਨ ਕਰਕੇ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨਗੀਆਂ ਜੀ।
ਲੱਗਦਾ ਜਿਹੜੇ ਗੁਰੂ ਸਾਹਿਬ ਨੇ ਸੁਨੇਹੇ ਦਿੱਤੇ ਸੀ ਉਹ ਸਫਲ ਹੋ ਗਏ ਅੱਜ?
ਜੀ ਬਿਲਕੁਲ, ਮੈਨੂੰ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਰਾਹਾਂ ਤੇ ਚੱਲਣਾ, ਇਸ ਤੋਂ ਵੱਡਾ ਕੋਈ ਹੋਰ ਪ੍ਰਤੀਕ ਨਹੀਂ ਹੈ। ਮਾਂ-ਬਾਪ ਦੀ ਸੇਵਾ ਕਰਨਾ, ਉਸ ਤੋਂ ਬਾਅਦ ਮੈਂ ਇੱਥੇ ਛੋਟੇ-ਛੋਟੇ ਬੱਚੇ ਦੇਖੇ ਜਿਹੜੇ ਸਕੂਲ ਤੋਂ ਛੁੱਟੀਆਂ ਕਰਕੇ ਸੇਵਾ ਕਰਨ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਇਸ ਤੋਂ ਵੱਡਾ ਦਿਨ ਕੋਈ ਨਹੀਂ ਹੈ ਕਿ ਅੱਜ ਸੇਵਾ, ਕਿਉਂਕਿ ਤੀਹ ਸਾਲ ਬਾਅਦ ਸੇਵਾ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਦਰਬਾਰ ਸਾਹਿਬ ਦੀ ਵੀ ਸੇਵਾ ਨੂੰ ਸੰਗਤਾਂ ਉਡੀਕ ਰਹੀਆਂ ਜੀ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਸ਼ਰਧਾ ਜਿਹੜੀਆਂ ਦੱਸ ਰਹੀਆਂ ਨੇ ਸਿੱਖ ਸੰਗਤਾਂ ਦੀਆਂ ਕਿ ਕਿਸ ਤਰੀਕੇ ਨਾਲ ਜਿਹੜੀ ਸੇਵਾ ਕੀਤੀ ਜਾਂਦੀ ਹੈ। ਸ਼ਾਇਦ ਜੇਕਰ ਅਜਿਹੀ ਸੇਵਾ, ਜੇਕਰ ਅਜਿਹੀ ਸ਼ਰਧਾ ਹਰ ਇੱਕ ਵਿਅਕਤੀ ਦੇ ਵਿੱਚ ਆ ਜਾਵੇ ਤੇ ਸ਼ਾਇਦ ਜਿਹੜੀ ਸਤਿਗੁਰਾਂ ਦੇ ਜਿਹੜੇ ਫਲਸਫੇ ਸੀ, ਜਿਹੜੇ ਗਿਆਨ ਸੀਗੇ, ਉਹ ਸਫਲ ਹੋ ਜਾਣ। ਜਿਹੜੀਆਂ ਚੀਜ਼ਾਂ ਉਹਨਾਂ ਨੇ ਸਮਝਾਈਆਂ ਸ਼ਾਇਦ ਉਹ ਸਫਲ ਹੋ ਜਾਣ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੋਲਿਆ ਜਾਂਦਾ ਜਵਾਨੀ ਨੂੰ ਕਿ ਸ਼ਾਇਦ ਉਹ ਗਲਤ ਰਸਤੇ ਤੇ ਆ, ਲੇਕਿਨ ਜਿਹੜੀਆਂ ਤਸਵੀਰਾਂ ਹੋਰ ਹੀ ਕੁਝ ਬਿਆਨ ਕਰਦੀਆਂ ਨੇ। ਛੋਟੇ ਛੋਟੇ ਬੱਚੇ ਤੱਕ ਸੇਵਾ 'ਚ ਲੱਗੇ ਨੇ, ਬਜ਼ੁਰਗ ਮਾਤਾਵਾਂ ਕੀ ਨੇ, ਭੈਣਾਂ ਕੀ ਨੇ, ਛੋਟੇ ਛੋਟੇ ਬੱਚੇ ਸੇਵਾ 'ਚ ਲੱਗੇ ਹੋਏ ਨੇ। ਛੋਟੀਆਂ ਛੋਟੀਆਂ ਧੀਆਂ ਜਿਹੜੀਆਂ ਅੱਜ ਆਪਣੇ ਘਰਾਂ ਵਿੱਚੋਂ ਸਮਾਂ ਕੱਢ ਕੇ ਸੇਵਾ ਕਰਨ ਲਈ ਆਈਆਂ ਨੇ। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਸੋ ਲਗਾਤਾਰ ਜਿਹੜੀ ਨਿਰੰਤਰ ਸੇਵਾ ਚੱਲ ਰਹੀ ਹੈ ਕਾਫੀ ਦਿਨਾਂ ਤੋਂ। ਸੋ ਜਲਦੀ ਹੀ ਲੱਗਦਾ ਜਿਹੜਾ ਹੁਣ ਕਾਰਜ ਹੈ ਇਹ ਨਿਰੰਤਰ ਜਿਹੜਾ ਚੱਲ ਰਿਹਾ ਬਿਲਕੁਲ ਸਮਾਪਤ ਹੋਏਗਾ। ਬਜ਼ੁਰਗ ਆਏ ਨੇ ਇਸ ਵਕਤ। ਬਾਬਾ ਜੀ, ਵਾਹਿ ਖਾਲਸਾ ਫਤਿਹ ਜੀ।
ਵਾਹਿ ਖਾਲਸਾ ਵਾਹਿ ਫਤਿਹ।
ਬਾਬਾ ਜੀ, ਅੱਜ ਇੰਨੀ ਸ਼ਰਧਾ ਦੇ ਕੇ ਅੱਖਾਂ ਵੀ ਭਰਦੀਆਂ ਨੇ, ਲੇਕਿਨ ਸ਼ਬਦ ਵੀ ਘੱਟ ਪੈ ਰਹੇ ਆ ਕਿ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਦਾ ਇਹ ਸਭ ਕੁਝ।
ਠੀਕ ਆ, ਅੰਮ੍ਰਿਤਸਰੋਂ ਖਾਸ ਇੱਥੋਂ ਹੀ।
ਕਿੱਥੋਂ ਆਏ ਹੋ ਪਹਿਲਾਂ ਇਹ ਦੱਸ ਦਿਓ। ਅੱਛਾ, ਖਾਸ ਇੱਥੋਂ ਆਏ ਹੋ। ਪਹਿਲਾਂ ਵੀ ਇਹ ਸੇਵਾ ਦੇ ਵਿੱਚ ਕਦੀ ਯੋਗਦਾਨ ਪਾਉਣ ਨੂੰ ਮਿਲਿਆ?
ਹਾਂਜੀ ਹਾਂਜੀ ਹਾਂਜੀ, ਬੱਤੀ ਸਾਲ ਹੋ ਗਏ ਆ, ਇਕੱਤੀ ਇਕੱਤੀ ਬੱਤੀ ਸਾਲ, ਚੁਰਾਨਵੇਂ 'ਚ ਹੋਈ ਸੀ।
ਬੱਤੀ ਸਾਲ ਹੋ ਗਏ ਆ। ਅੱਛਾ ਬਾਬਾ ਜੀ। ਬਾਬਾ ਜੀ, ਸੰਗਤ ਇੰਨੀ ਹੈ ਜਿਹੜੀ ਰੋਜ਼ ਵੱਧਦੀ ਜਾ ਰਹੀ ਹੈ, ਬਜ਼ੁਰਗ ਮਾਤਾਵਾਂ ਕੀ, ਭੈਣਾਂ ਕੀ, ਵੀਰ ਕੀ, ਛੋਟੇ ਛੋਟੇ ਬੱਚੇ, ਨੌਜਵਾਨ, ਇੰਨੀ ਜਿਹੜੇ ਲੋਕ ਆ ਰਹੇ ਨੇ, ਇਹ ਦਿਨ ਬ ਦਿਨ ਸੇਵਾ ਵੱਧਦੀ ਜਾ ਰਹੀ ਹੈ, ਲੋਕ ਆਈ ਜਾ ਰਹੇ ਨੇ।
ਇਹ ਕਰਮਾਂ ਵਾਲਿਆਂ ਨੂੰ ਮਿਲਣੀ ਆ, ਇਹ ਕਰਮਾਂ ਵਾਲਿਆਂ ਨੂੰ ਮਿਲਦੀਆਂ, ਕਾਰ ਸੇਵਾ ਜਿਹੜੀ ਹੁੰਦੀਆਂ ਕਰਮਾਂ ਵਾਲਿਆਂ ਨੂੰ ਮਿਲਦੀਆਂ।
ਹਾਂ, ਹੂੰ ਨਾ ਕਿਸੇ ਨੂੰ ਠੰਡ ਲੱਗਦੀ ਬਾਬਾ ਜੀ, ਨਾ ਕਿਸੇ ਨੂੰ ਕੋਈ ਥਕਾਵਟ,
ਨਾ ਨਾ ਨਾ, ਇੱਥੇ ਮਹਾਰਾਜ ਆਪੇ ਆਪੇ ਆਪ ਸਹਾਈ ਹੁੰਦਾ ਵਿੱਚ।
ਆਪ ਸਹੀ ਹੁੰਦਾ। ਬਿਲਕੁਲ ਹੁਣ ਜਿਹੜੀ ਸੇਵਾ ਲੱਗਦਾ ਕਿ ਹੁਣ ਜਲਦੀ ਸਮਾਪਤੀ ਹੋ ਜਾਏਗੀ, ਹਫਤਾ ਲੱਗ ਜਾਏਗਾ, ਸੰਗਤ ਬਹੁਤ ਹੈ।
ਨਹੀਂ, ਹਫਤਾ ਲੱਗ ਹੀ ਜਾਣਾ ਜਿੱਦਾਂ ਕਿ ਸੇਵਾ ਰਹੀ ਆ। ਹਾਂਜੀ, ਸਖਤ।
ਬਿਲਕੁਲ ਬਿਲਕੁਲ ਬਿਲਕੁਲ, ਧੰਨਵਾਦ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਸ਼ਰਧਾ ਬਿਆਨ ਕਰਦੀਆਂ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਆਏ ਹਾਂ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ ਦੋਰਾਹੇ ਦੇ ਕੋਲੋਂ।
ਕਿੱਥੋਂ ਆਏ ਹੋ ਬਾਪੂ ਜੀ? ਕੀ ਬਾਤ ਹੈ ਬਾਪੂ ਜੀ, ਇੰਨੀ ਦੂਰੋਂ ਆਉਣ ਦਾ ਕਾਰਨ, ਇੰਨੀ ਸ਼ਰਧਾ ਦੇਖ ਕੇ ਕੀ ਮਹਿਸੂਸ ਕੀ ਕੀਤਾ ਇੱਥੇ ਆ ਕੇ?
ਮਹਿਸੂਸ ਕੀਤਾ ਸਾਡਾ ਜੀਵਨ ਸਫਲ ਕਾਰ ਸੇਵਾ ਵਾਲੇ ਕਰਾ ਰਹੇ ਨੇ। ਕੋਈ ਪੈਸੇ ਖਰਚ ਕੇ ਵੀ ਕੋਈ ਆ ਨਹੀਂ ਸਕਦਾ। ਹੋ ਜੀ ਹਾਂ, ਸਾਡਾ ਇਲਾਕਾ ਹੈਗਾ ਮਾਛੀਵਾੜਾ ਸਾਹਿਬ ਏਰੀਆ, ਇਤਿਹਾਸਕ ਗੁਰਦੁਆਰੇ ਨੇ ਇਹ, ਇਸ ਕਰਕੇ ਆਏ ਹਾਂ ਅਸੀਂ ਵੀ ਸਾਡਾ ਚੱਲ ਜੀਵਨ ਸਫਲ ਕਾਰ ਸੇਵਾ।
ਬਾਪੂ ਜੀ, ਵਧੀਆ ਮਹਿਸੂਸ ਕੀਤਾ ਜਾ ਕੇ, ਇੰਨੀ ਸ਼ਰਧਾ ਦੇਖ ਕੇ ਉਹ ਮਨ ਨੂੰ ਸਕੂਨ ਮਿਲਿਆ ਹੋਵੇਗਾ?
ਹਾਂ ਹਾਂ ਜੀ, ਹਾਂ ਜੀ, ਹਾਂ ਪੂਰਾ ਜੀ, ਪੂਰਾ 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 ਸਕੂਨ।
ਪੂਰਾ ਸਕੂਨ ਮਿਲਿਆ। ਸੋ ਬਿਲਕੁਲ ਛੋਟੇ ਛੋਟੇ ਬੱਚੇ ਜਿਹੜੇ ਨੇ ਆਏ ਨੇ, ਬਜ਼ੁਰਗ ਆਏ ਨੇ, ਮਾਤਾਵਾਂ ਆਈਆਂ ਨੇ। ਸੋ ਜੇਕਰ ਤੁਸੀਂ ਵੀ ਇਸ ਸੇਵਾ ਦੇ ਵਿੱਚ ਯੋਗਦਾਨ ਪਾਉਣਾ, ਤੁਸੀਂ ਆ ਸਕਦੇ ਹੋ ਤੇ ਜਿਹੜੀ ਸੇਵਾ ਜਿਹੜੀ ਨਿਰੰਤਰ ਚੱਲ ਰਹੀ ਹੈ ਇਸ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ, ਕਿਉਂਕਿ ਅਜਿਹੀ ਸੇਵਾ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜਦੋਂ ਹੁੰਦੀ ਹੈ ਤੇ ਸੰਗਤਾਂ ਦਾ ਉਤਸ਼ਾਹ ਤੁਸੀਂ ਦੇਖੋ ਕਿਸ ਤਰੀਕੇ ਨਾਲ ਜਿਹੜਾ ਇਹ ਤਾਂ ਦੇਖਣ ਨੂੰ ਮਿਲ ਰਿਹਾ। ਬਿਲਕੁਲ ਜਿਹੜੀ ਇਹ ਸੇਵਾ ਨਿਰੰਤਰ ਚੱਲ ਰਹੀ ਹੈ, ਤੁਸੀਂ ਵੀ ਜ਼ਰੂਰ ਆ ਕੇ ਯੋਗਦਾਨ ਪਾਓ, ਕਿਉਂਕਿ ਅਜਿਹੀ ਸੇਵਾ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ। ਬਜ਼ੁਰਗ, ਛੋਟੇ ਛੋਟੇ ਬੱਚੇ, ਮਾਤਾਵਾਂ, ਭੈਣਾਂ ਕਿਸ ਤਰੀਕੇ ਨਾਲ ਸੇਵਾ ਕਰਦੀਆਂ ਨੇ, ਤਸਵੀਰਾਂ ਦੇਖ ਕੇ ਅੱਖਾਂ ਦੇ ਵਿੱਚ ਉਹ ਜਿਹੜਾ ਪਿਆਰ ਹੈ ਉਹ ਸੰਗਤ ਦੇ ਜ਼ਰੂਰ ਦਿਖਦਾ, ਲੇਕਿਨ ਨਾਲ ਦੇ ਨਾਲ ਹੈਰਾਨੀ ਵੀ ਹੁੰਦੀ ਹੈ ਕਿ ਇੰਨਾ ਉਤਸ਼ਾਹ ਤੇ ਇੰਨੀ ਸ਼ਰਧਾ ਇਹ ਕਿਸ ਤਰੀਕੇ ਨਾਲ ਹੋ ਸਕਦੀ ਹੈ। ਸੋ ਜ਼ਰੂਰ ਅਜਿਹੀਆਂ ਹੋਰ ਕਹਾਣੀਆਂ ਤੇ ਤਸਵੀਰਾਂ ਲੈ ਕੇ ਸਾਹਮਣੇ ਆਉਂਦੇ ਰਵਾਂਗੇ। The city headlines ਲਈ ਮੈਂ ਦਾਨਿਸ਼, ਅੰਮ੍ਰਿਤਸਰ।